ਆਪਣੇ ਗੀਤਾਂ ਕਰਕੇ ਚਰਚਾ ਵਿੱਚ ਰਹਿਣ ਵਾਲੇ ਪ੍ਰਸਿੱਧ ਪੰਜਾਬੀ ਗਾਇਕ Karan aujla ਇੱਕ ਵਾਰ ਫੇਰ ਚਰਚਾ ਵਿੱਚ ਚੱਲ ਰਹੇ ਹਨ। ਇਸ ਵਾਰ ਉਹ ਆਪਣੇ ਗੀਤਾਂ ਕਰਕੇ ਨਹੀਂ, ਸਗੋਂ ਆਪਣੇ ਨੇਕ ਕੰਮਾਂ ਕਰਕੇ ਵਾਹ-ਵਾਹ ਖੱਟ ਰਹੇ ਹਨ। ਪੰਜਾਬ ਦੇ ਖੰਨਾ ਜ਼ਿਲ੍ਹੇ ਤੋਂ ਆਉਂਦੇ ਅੰਤਰਰਾਸ਼ਟਰੀ ਪੈਰਾ ਐਥਲੀਟ ਕਰਾਟੇ ਖਿਡਾਰੀ ਤਰਨ ਸ਼ਰਮਾ ਦਾ ਨੌਂ ਲੱਖ ਰੁਪਏ ਦਾ ਕਰਜ਼ਾ Karan aujla ਨੇ ਮੋੜਿਆ ਹੈ। ਇਸ ਦੀ ਜਾਣਕਾਰੀ ਤਰਨ ਸ਼ਰਮਾ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕਰਕੇ ਦਿੱਤੀ ਗਈ।
ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ ਤਰਨ ਸ਼ਰਮਾ। ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ ਬਾਰਾਂ ਲੱਖ ਰੁਪਏ ਦਾ, ਕੁਝ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕਰੀ ਤੇ ਉਹ ਕੱਟ ਕਟਾ ਕੇ ਸਾਢੇ ਅੱਠ ਨੌ ਦੇ ਕਰੀਬ ਰਹਿ ਗਿਆ ਸੀਗਾ, ਅੱਠ ਲੱਖ ਸੱਤਰ ਹਜ਼ਾਰ। ਤੇ ਉਹ ਸਾਰੀ ਅਮਾਉਂਟ Karan aujla ਬਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ। ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ Karan aujla ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਸਿਰ ਤੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ। ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਏਦਾਂ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ। ਚੰਗਾ ਵੀਰਿਓ, ਦਿਲੋਂ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਦਿਲੋਂ ਧੰਨਵਾਦ।